ਦੁਨੀਆ ਭਰ ਚ ਵਸਦੇ ਪੰਜਾਬੀਓ ਸਤਿ ਸ੍ਰੀ ਅਕਾਲ ਇੱਕ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਪਰਸ ਤੋਂ ਪਹਿਲਾਂ ਦੋ ਮੋਸਟ ਇੰਪੋਰਟੈਂਟ ਗੱਲਾਂ ਐਸ ਵੇਲੇ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ ਹੈ ਹੜ੍ਹਾਂ ਨੇ ਮਤਲਬ ਕੁਹਰਾਮ ਮਚਾਇਆ ਹੋਇਆ ਹੈ ਲੋਕ ਦੂਜੇ ਦੀ ਮਦਦ ਲਈ ਬਹੁਤ ਅੱਗੇ ਆ ਰਹੇ ਨੇ ਲੋਕ ਪਰੇਸ਼ਾਨ ਵੀ ਬਹੁਤ ਨੇ ਤੇ ਲੋਕ ਆਪਣਾ ਮਤਲਬ ਸਤਕ ਰੱਖ ਕੇ ਵੀ ਬਹੁਤ ਬੈਠੇ ਨੇ ਔਰ ਲੋਕ ਮਦਦ ਕਰਨ ਵਾਲੇ ਵੀ ਇਦਾਂ ਬੋਰਡ ਇਹਨਾਂ ਜਿਵੇਂ ਰੱਬ ਆਪ ਭੇਜ ਰਿਹਾ ਉਹਨਾਂ ਨੂੰ ਪਰ ਇੱਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਸ਼ਿਕਵਾ ਸ਼ਿਕਾਇਤ ਇਹ ਹੈ ਕਿ ਨੈਸ਼ਨਲ ਮੀਡੀਆ ਇਸ ਤਰਸਦੀ ਨੂੰ ਇਸ ਟਰੈਜੇਡੀ ਨੂੰ ਕਵਰ ਹੀ ਨਹੀਂ ਕਰ ਰਿਹਾ ਉੱਥੇ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਆ ਕਿ ਉਹ ਕਵਰ ਕਰੇ ਉਹਨਾਂ ਦੇ ਮਨ 'ਚ ਇਹ ਹੈ ਕਿ ਜੇ ਸਾਡੇ ਕੁਝ ਲੱਗਦੇ ਨਹੀਂ ਜਾਂ ਨਹੀਂ ਇਦਾਂ ਮਦਦ ਕਰਨਾ ਚਾਹੁੰਦਾ ਨੈਸ਼ਨਲ ਮੀਡੀਆ ਤੇ ਮੈਂ ਇੱਕ ਕਹਾਵਤ ਦੱਸਣ ਲੱਗਾ ਹਿੰਦੀ 'ਚ ਵੀ ਬੋਲਾਂਗਾ ਬਾਅਦ 'ਚ ਕਿ ਜੇ ਮੁਰਗਾ ਬਾਗ ਨਹੀਂ ਦੇਵੇਗਾ ਕੁੱਖੜ ਬਾਗ ਨਹੀਂ ਦੇਵੇਗਾ ਤਾਂ ਕਿ ਦਿਨ ਨਹੀਂ ਚੜੇਗਾ हिंदी में अनुवाद यह है कि अगर मुर्गा बांग नहीं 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 देगा तो क्या दिन चढ़ेगा कोई नहीं हमारी आवाज पंजाब मैं ये कहना की कि डिपेंड नहीं करते कोई नहीं। मीडिया की परवाह ना करो सा रबारे वैसे ही पहुंच दी है लोगों तक पहुंच रही सारी दुनिया बोल रही है और दूसरा ਆ ਲੋਕਾਂ ਨੂੰ ਇਹ ਵੀ ਸ਼ਿਕਾਇਤ ਹੈਗੀ ਹੈ ਕਿ ਆ ਜਿਹੜੇ ਅਸੀਂ ਬਾਕੀ ਸੂਬਿਆਂ 'ਚ ਕੋਈ ਪ੍ਰੋਬਲਮ ਆਂਦੀ ਤਾਂ ਅਸੀਂ ਭੱਜ ਕੇ ਜਾਂਦੇ ਆਂ ਹੋਰ ਸਟੇਟਸ ਵਿੱਚੋਂ ਲੋਕੀ ਸਾਡੇ ਵੱਲ ਨਹੀਂ ਆ ਰਹੇ ਤੇ ਕਿਉਂ ਆਉਣ ਬਈ ਹੂੰ ਉਹ ਤੁਹਾਨੂੰ ਰੱਬ ਨੇ ਰਾਜੇ ਬਣਾਇਆ ਹੋਇਆ ਹੈ ਤੁਹਾਡੀ ਫਿਤਰਤ ਹੈ ਕਿ ਤੁਸੀਂ ਇਦਾਂ ਦੇ ਰਹਿਣਾ ਤੁਸੀਂ ਮਦਦ ਕਰਨੀ ਆ ਲੋਕਾਂ ਲਈ ਤੁਸੀਂ ਸੋਚਦੇ ਹੀ ਨਹੀਂ ਕੋਈ ਮਦਦ ਕਰਨਾ ਵੀ ਕਿ ਮੈਂ ਛੋਟੀ ਜੀ ਬਾਬਾ ਜੀ ਤੋਂ ਕਿਸੇ ਤੋਂ ਗੱਲ ਸੁਣੀ ਸੀ ਇਹਨਾਂ ਕੋ ਦੱਸਦੇ ਸੀ ਵੀ ਇੱਕ ਕੋਈ ਮਹਾਤਮਾ ਜਾ ਰਿਹਾ ਸੀ ਤੇ ਪਾਣੀ 'ਚ ਇੱਕ ਬਿਛੂ ਡਿੱਗ ਪਿਆ ਤੇ ਮਹਾਤਮਾ ਫਟਾਫਟ ਗਏ ਉਹ ਨਾ ਪਾਣੀ 'ਚ ਚੱਕ ਕੇ ਉਹਨੂੰ ਬਾਹਰ ਰੱਖਿਆ ਜੀ ਪਾਣੀ 'ਚੋਂ ਬਾਹਰ ਕੱਢਿਆ ਉਹਨੇ ਹੱਥ ਤੇ ਡੰਗ ਮਾਰਤਾ ਉਹ ਫਿਰ ਡਿੱਗ ਪਿਆ ਉਹਨਾਂ ਕੋਲ ਉਹਨਾਂ ਫੇਰ ਕੱਢਿਆ ਬਾਹਰ ਨਿਕਲਦੇ ਨੇ ਫੇਰ ਡੰਗ ਮਾਰਤਾ ਤੀਜੀ ਵਾਰੀ ਹੋਇਆ ਉਹਨਾਂ ਦਾ ਚੇਲਾ ਕਹਿੰਦਾ ਬਾਬਾ ਜੀ ਤੁਸੀਂ ਜਿੰਨੀ ਵਾਰੀ ਕੱਢਦੇ ਹੋ ਤੁਹਾਡੇ ਡੰਗ ਮਾਰ ਦਿੰਦਾ ਤਾਂ ਤੁਸੀਂ ਫਿਰ ਕਿਉਂ ਇਹ ਕੰਮ ਕਰ ਰਹੇ ਹੋ ਕਹਿੰਦੇ ਬੇਟਾ ਇਹ ਉਹਦਾ ਸੁਭਾਅ ਹੈ ਤੇ ਮੇਰਾ ਸੁਭਾਅ ਹੈ ਬਚਾਉਣਾ ਉਹ ਆਪਣਾ ਸੁਭਾਅ ਨਹੀਂ ਛੱਡਦਾ ਸੀ ਆਪਣਾ ਸੁਭਾਅ ਕਿਦਾਂ ਛ ਅਸੀਂ ਪੰਜਾਬੀ ਆਪਣਾ ਸੁਭਾਅ ਕਿਦਾਂ ਛੱਡ ਦੇਾਂਗੇ ਪ੍ਰਮਾਤਮਾ ਨਾ ਕਰੇ ਕਿਸ ਨੂੰ ਲੋੜ ਪਾਵੇ ਫੇਰ ਉੱਡ ਕੇ ਜਾਵਾਂਗੇ ਇਹਨਾਂ ਹਾਲਾਤਾਂ ਚ ਵੀ ਉੱਡ ਕੇ ਜਾਵਾਂਗੇ ਇਹ ਸ਼ਿਕਵਾ ਬੰਦ ਕਰਦੋ ਕਿ ਸਾਡੇ ਲਈ ਕੋਈ ਨਹੀਂ ਆ ਰਿਹਾ ਆਪਾਂ ਹੀ ਜਾਣਾ ਸਾਨੂੰ ਕੁਦਰਤ ਨੇ ਬਣਾਇਆ ਹੀ ਇਦਾਂ ਦਾ ਕਿ ਆਪਾਂ ਜਾਣਾ ਲੋਕਾਂ ਤੇ ਹੈਲਪ ਕਰਨਾ ਸੀ ਠੀਕ ਹੈ ਇਹ ਸੀ ਮੋਸਟ ਇੰਪੋਰਟੈਂਟ ਗੱਲਾਂ ਔਰ ਇੰਪੋਰਟੈਂਟ ਗੱਲ ਏ ਹੈ ਕਿ ਹੜਾਚ ਤੁਸੀਂ ਮਦਦ ਬਹੁਤ ਕਰ ਰਹੇ ਹੋ ਪਰ ਸਭ ਤੋਂ ਜ਼ਿਆਦਾ ਲੋੜ ਤੁਹਾਡੀ ਮਦਦ ਦੀ ਪੈਣੀ ਹੈ ਜਦੋਂ ਪਾਣੀ ਉੱਤਰ ਗਏ ਜਦੋਂ ਪਿੰਡਾਂ ਚ 4 4 6 6 ਫੁੱਟ ਗਾਰ ਖੜੀ ਹੋਈ ਨਾ ਤੇ ਜਦੋਂ ਰੇਤਾ ਪਈ ਹੋਈ ਜੀਸੀਬੀ ਮਸ਼ੀਨਾਂ ਟਰੈਕਟਰਾਂ ਟਰਾਲੀਆਂ ਦੀ ਉਦੋਂ ਲੋੜ ਪੈਣੀ ਹੈ ਵਲੰਟੀਅਰਸ ਦੀ ਲੋੜ ਪੈਣੀ ਹੈ ਮੈਡੀਕਲ ਕੈਂਪ ਲੱਗਣੇ ਨੇ ਲੋਕਾਂ ਦੇ ਘਰਾਂ ਚ ਕੁਰਸੀਆਂ ਮੇਜ਼ ਟੇਬਲ ਫਰਨੀਚਰ ਬੈੱਡ ਕੋਈ ਨਹੀਂ ਰਿਹਾ ਉਦੀ ਲੋਡ ਪੈਣੀ ਹੈ ਲੋਕਾਂ ਨੂੰ ਚੁੱਲਿਆਂ ਦੀ ਭਾਂਡਿਆਂ ਦੀ ਲੋਡ ਪੈਣੀ ਹੈ ਉਹਦੇ ਲਈ ਵੀ ਆਪਣੀ ਤਿਆਰੀ ਰੱਖੋ ਸਾਰਾ ਜ਼ੋਰ ਹੁਣੇ ਨਹੀਂ ਲਾ ਦੇਣਾ ਅੱਗੋਂ ਬਹੁਤ ਲੋਡ ਤੁਹਾਡੀ ਪੈਣੀ ਹੈ ਗੱਲ ਮੈਂ ਛੋਟੀ ਤਾਂ ਕਰਕੇ ਖਤਮ ਕਰ ਰਿਹਾ ਕਿ ਰੀਲ ਜਾਂ ਜੋ ਵੀ ਸਾਡੀ ਇਹ ਮੈਸੇਜ ਹੈ ਇਹ ਛੋਟਾ ਬਣੇ ਉਹ ਤੁਹਾਡੇ ਤੱਕ ਪਹੁੰਚ ਜਾਏ ਧੰਨਵਾਦ ਜਿੰਦਾਬਾਦ ਚੜ੍ਹਦੀ ਕਲਾ ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ YouTube ਚੈਨਲ ਸਬਸਕ੍ਰਾਈਬ ਕਰੋ ਤੇ Instagram ਪੇਜ ਨੂੰ ਫੋਲੋ ਕਰੋ